ਮਹਾਰਾਸ਼ਟਰ ਦੇ 2008 ਮਾਲੇਗਾਓ ਬਲਾਸਟ ਕੇਸ 'ਚ ਸਾਰੇ ਮੁਲਜ਼ਮ ਬਰੀ। NIA court ਨੇ ਕਿਹਾ, ਸ਼ੱਕ ਦੇ ਆਧਾਰ ਤੇ ਨਹੀਂ ਦੇ ਸਕਦੇ ਸਜ਼ਾ। ਧਮਾਕੇ 'ਚ 6 ਲੋਕਾਂ ਦੀ ਗਈ ਸੀ ਜਾਨ। ਤਹਿਸੀਲਾਂ 'ਚੋਂ ਰਿਸ਼ਵਤਖੋਰੀ ਖਤਮ ਕਰਨ ਲਈ ਸਰਕਾਰ ਦਾ ਵੱਡਾ ਫੈਸਲਾ। ਲੰਮੇ ਸਮੇਂ ਤੋਂ ਤਾਇਨਾਤ ਰਜਿਸਟਰੀ ਕਲਰਕਾਂ ਦੇ ਤਬਾਦਲੇ ਦੇ ਹੁਕਮ। 7 ਸਾਲ ਤੋਂ ਘੱਟ ਨੌਕਰੀ ਵਾਲੇ ਨੌਜਵਾਨ ਸਾਂਭਣਗੇ ਜਿੰਮਾ। ਪੰਜਾਬ 'ਚ ਜਲਦ ਹੋਣਗੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ। ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ADCs ਨੂੰ ਲਿਖੀ ਚਿੱਠੀ। ਪੰਜਾਬ 'ਚ ਫ੍ਰੀ ਹੋਵੇਗਾ ਕੈਂਸਰ ਵਾਲਾ ਪੈਟ ਸਕੈਨ। 3-4 ਮਹੀਨਿਆਂ 'ਚ ਯੋਜਨਾ ਦੀ ਹੋਵੇਗੀ ਸ਼ੁਰੂਆਤ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਿੱਤੀ ਜਾਣਕਾਰੀ। Amritpal Singh ਦੀ ਪਾਰਟੀ ਦਾ ਸਪਸ਼ਟੀਕਰਨ, ਕਿਹਾ ਕੈਨੇਡਾ 'ਚ ਬਣੀ AKF international association ਨਾਲ ਸਾਡਾ ਨਹੀਂ ਕੋਈ ਲਿੰਕ। ਵਕੀਲ ਮੁਤਾਬਕ ਕਿਸੇ ਜਥੇਬੰਦੀ ਨੂੰ ਆਧਾਰ ਬਣਾ ਕੇ ਅੰਮ੍ਰਿਤਪਾਲ ਤੇ ਤੀਜੀ ਵਾਰ ਲਾਇਆ ਗਿਆ ਹੈ NSA। Moosewala ਦੇ ਬੁੱਤ ਦੀ ਵੀਡੀਓ ਭੇਜ ਕੇ JJP leader Digvijay Chautala ਨੂੰ ਧਮਕੀ। ਵੀਡੀਓ 'ਚ ਬੁੱਤ ਤੇ ਫਾਇਰਿੰਗ ਹੋਣ ਦੀ ਗੱਲ। ਦਿਗਵਿਜੇ ਚੌਟਾਲਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਬੇਅਦਬੀ ਖਿਲਾਫ ਬਿੱਲ ਤੇ ਬਣੀ ਸਿਲੈਕਟ ਕਮੇਟੀ ਨੇ ਮੰਗੇ ਜਨਤਕ ਸੁਝਾਅ। WhatsApp number ਤੇ ਈਮੇਲ ਕੀਤਾ ਜਾਰੀ। ਆਪਣੇ ਹਲਕੇ ਦੇ ਵਿਧਾਇਕ ਰਾਹੀਂ ਵੀ ਭੇਜੀ ਜਾ ਸਕਦੀ ਹੈ ਰਾਏ। ਸ਼ਹੀਦੀ ਦਿਹਾੜੇ ਤੇ ਊਧਮ ਸਿੰਘ ਨੂੰ ਸਿਜਦਾ ਕਰ ਰਿਹਾ ਦੇਸ਼। ਥੋੜੀ ਦੇਰ ਚ ਸੁਨਾਮ ਸੂਬਾ ਪੱਧਰੀ ਸਮਾਗਮ 'ਚ ਸ਼ਾਮਲ ਹੋਣਗੇ CM ਮਾਨ ਤੇ ਕੇਜਰੀਵਾਲ। ਸੁਨਾਮ ਤੋਂ ਕੋਟ ਸ਼ਮੀਰ ਨੂੰ ਜਾਂਦੀ ਸੜਕ ਦਾ ਨਾਮ ਰੱਖਿਆ ਜਾਵੇਗਾ ਸ਼ਹੀਦ ਊਧਮ ਸਿੰਘ ਮਾਰਗ। ਪੰਜਾਬ ਦੇ ਅਭਿਸ਼ੇਕ ਸ਼ਰਮਾ ਨੇ ਰਚਿਆ ਇਤਿਹਾਸ। ਇੰਟਰਨੈਸ਼ਨਲ ਕ੍ਰਿਕਟ ਰੈਂਕਿੰਗ 'ਚ ਟੌਪ ਤੇ ਬਣਾਈ ਜਗ੍ਹਾ। CM ਮਾਨ ਨੇ ਦਿੱਤੀ ਵਧਾਈ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਥੋੜੀ ਦੇਰ ਦੇ ਵਿੱਚ ਦੂਜੇ ਪਾਸੇ ਸੰਸਦ ਦੀ ਕਾਰਵਾਈ ਸ਼ੁਰੂ ਹੋਣੀ ਆ, ਪਰ ਇਸ ਤੋਂ ਪਹਿਲਾਂ ਵੱਡੀ ਖਬਰ। 2008 ਮਾਲੇਗਾਂਵ ਬਲਾਸਟ ਕੇਸ ਦੇ ਵਿੱਚ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ ਹੈ। ਕੋਰਟ ਨੇ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ। ਸਾਧਵੀ ਪ੍ਰਗਿਆ ਸਣੇ ਸਾਰੇ ਮੁਲਜ਼ਮ ਬਰੀ ਕਰ ਦਿੱਤੇ ਗਏ। ਸ਼ੱਕ ਦੇ ਆਧਾਰ ਤੇ ਸਜ਼ਾ ਨਹੀਂ ਦੇ ਸਕਦੇ। ਅਦਾਲਤ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਨੈਤਿਕ ਆਧਾਰ ਤੇ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। NIA court ਨੇ 7 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਏ ਤੇ ਇਹ ਵੀ ਕਿਹਾ ਹੈ ਕਿ UAPA ਲਾਉਣਾ ਸਹੀ ਨਹੀਂ ਸੀ। ਅਭਿਨਵ ਭਾਰਤ ਦੀ ਫੰਡਿੰਗ ਦੇ ਸਬੂਤ ਨਹੀਂ ਮਿਲੇ। ਤੁਹਾਨੂੰ ਦੱਸ ਦਈਏ ਕਿ 29 ਸਤੰਬਰ 2008 ਨੂੰ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਦੌਰਾਨ ਅਤੇ ਨਰਾਤਿਆਂ ਤੋਂ ਠੀਕ ਪਹਿਲਾਂ ਮਹਾਰਾਸ਼ਟਰ ਦੇ ਮਾਲੇਗਾਂਵ ਦੇ ਵਿੱਚ ਇੱਕ ਧਮਾਕਾ ਹੋਇਆ ਸੀ। ਧਮਾਕੇ ਦੇ ਵਿੱਚ 6 ਲੋਕਾਂ ਦੀ ਜਾਨ ਚਲੀ ਗਈ ਸੀ ਅਤੇ 100 ਤੋਂ ਵੱਧ ਲੋਕ ਜ਼ਖਮੀ ਹੋ ਗਏ ਸਨ। ਇੱਕ ਦਹਾਕੇ ਤੱਕ ਚੱਲੇ ਮੁਕੱਦਮੇ ਦੇ ਦੌਰਾਨ 323 ਗਵਾਹਾਂ ਤੋਂ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ 34 ਗਵਾਹ ਮੁੱਕਰ ਗਏ ਤੇ ਅੱਜ ਇਸ ਮਾਮਲੇ ਦੇ ਵਿੱਚ ਬਰੀ ਕਰ ਦਿੱਤੇ ਗਏ ਨੇ। ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਨ੍ਹਾਂ ਨੂੰ ਪਹਿਲਾਂ ਦੋਸ਼ੀ ਕਰਾਰ ਦਿੱਤਾ ਗਿਆ, ਉਹਨਾਂ ਨੂੰ ਹੁਣ ਬਰੀ ਕਰ ਦਿੱਤਾ ਗਿਆ। ਸਾਧਵੀ ਪ੍ਰਗਿਆ ਸਿੰਘ ਠਾਕੁਰ ਨੂੰ ਬਰੀ ਕੀਤਾ ਗਿਆ, ਲੈਫਟੀਨੈਂਟ ਕਰਨਲ ਪ੍ਰੋਹਿਤ ਨੂੰ ਬਰੀ ਕਰ ਦਿੱਤਾ ਗਿਆ ਏ। ਮੇਜਰ ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮਾਲੇਗਾਂਵ ਦੇ ਵਿੱਚ ਜੋ ਬਲਾਸਟ ਹੋਇਆ, ਉਸ ਦੇ ਵਿੱਚ ਹੁਣ 17 ਸਾਲ ਬਾਅਦ NIA court ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਏ ਅਤੇ ਸਾਧਵੀ ਪ੍ਰਗਿਆ ਸਮੇਤ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। 7 ਦੇ 7 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ ਏ ਅਤੇ ਮਾਲੇਗਾਂਵ ਬਲਾਸਟ ਮਾਮਲੇ ਦੇ ਵਿੱਚ NIA ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਅੱਜ ਇਹ ਵੱਡਾ ਫੈਸਲਾ ਸੁਣਾਇਆ ਗਿਆ ਏ। ਅਦਾਲਤ ਨੇ ਇਸ ਮਾਮਲੇ ਦੇ ਵਿੱਚ ਸਾਧਵੀ ਪ੍ਰਗਿਆ ਠਾਕੁਰ ਸਣੇ 7 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਏ। ਦੱਸ ਦਈਏ ਕਿ NIA ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤੇ ਜੱਜ ਨੇ ਫੈਸਲਾ ਪੜ੍ਹਦੇ ਹੋਏ ਕਿਹਾ ਕਿ ਇਹ ਸਾਬਿਤ ਨਹੀਂ ਹੋ ਪਾਇਆ ਏ ਕਿ ਮੋਟਰਸਾਈਕਲ ਦੇ ਵਿੱਚ ਬੰਬ ਰੱਖਿਆ ਗਿਆ ਸੀ ਤੇ ਅਦਾਲਤ ਇਸ ਨਤੀਜੇ ਤੇ ਪਹੁੰਚੀ ਹੈ ਕਿ ਇਸ ਦੇ ਨਾਲ ਹੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜ਼ਖਮੀਆਂ ਦੀ ਉਮਰ 101 ਨਹੀਂ ਬਲਕਿ 95 ਸਾਲ ਸੀ ਤੇ ਕੁਝ ਮੈਡੀਕਲ ਸਰਟੀਫਿਕੇਟ ਦੇ ਵਿੱਚ ਵੀ ਹੇਰਾਫੇਰੀ ਦੀ ਗੱਲ ਸਾਹਮਣੇ ਆਈ ਹੈ ਤੇ ਹੁਣ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਹੈ। 29 ਸਤੰਬਰ 2008 ਨੂੰ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਦੌਰਾਨ ਅਤੇ ਨਰਾਤਿਆਂ ਤੋਂ ਠੀਕ ਪਹਿਲਾਂ ਮਹਾਰਾਸ਼ਟਰ ਦੇ ਮਾਲੇਗਾਂਵ ਦੇ ਵਿੱਚ ਇਹ ਧਮਾਕਾ ਹੋਇਆ ਸੀ। ਧਮਾਕੇ ਦੇ ਵਿੱਚ 6 ਲੋਕਾਂ ਦੀ ਜਾਨ ਚਲੀ ਗਈ ਸੀ ਤੇ 100 ਤੋਂ ਵੱਧ ਲੋਕ ਜ਼ਖਮੀ ਹੋ ਗਏ ਸਨ ਤੇ ਇੱਕ ਦਹਾਕਾ ਕਰੀਬ 10 ਸਾਲ ਇਹ ਮੁਕੱਦਮਾ ਚੱਲਦਾ ਰਿਹਾ। 323 ਗਵਾਹ ਭੁਗਤੇ, ਜਿਨ੍ਹਾਂ ਦੇ ਵਿੱਚੋਂ 34 ਗਵਾਹ ਮੁੱਕਰ ਗਏ ਸਨ ਤੇ ਅੱਜ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਦੇ ਵਿੱਚ 17 ਸਾਲ ਬਾਅਦ ਇਹ ਫੈਸਲਾ ਆਇਆ ਤੇ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਵੱਡੇ ਨਾਮ ਨੇ ਜਿਨ੍ਹਾਂ ਨੂੰ ਬਰੀ ਕੀਤਾ ਗਿਆ ਹੈ। ਤਾਂ ਤਸਵੀਰਾਂ ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, NIA court ਨੇ 7 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। 2008 ਮਾਲੇਗਾਂਵ ਬਲਾਸਟ ਕੇਸ ਦੇ ਵਿੱਚ ਦੋਸ਼ੀਆਂ ਨੂੰ ਬਰੀ ਕੀਤਾ ਗਿਆ ਹੈ। ਕੋਰਟ ਨੇ ਸਾਰੇ ਮੁਲਜ਼ਮ ਬਰੀ ਕਰ ਦਿੱਤੇ ਨੇ। ਸਾਧਵੀ ਪ੍ਰਗਿਆ ਸਣੇ ਸਾਰੇ ਮੁਲਜ਼ਮਾਂ ਨੂੰ ਬਰੀ ਕੀਤਾ ਗਿਆ ਤੇ ਕਿਹਾ ਹੈ ਕਿ ਸ਼ੱਕ ਦੇ ਆਧਾਰ ਤੇ ਕਾਰਵਾਈ ਜਾਂ ਸਜ਼ਾ ਨਹੀਂ ਦਿੱਤੀ ਜਾ ਸਕਦੀ।
जी, ऐसा है कि जो 17 साल से ये केस चल रहा था, इस केस में जो 17 साल पहले जो एविडेंस था, उसी तरह जो 2016 में NIA का चार्जशीट आया था, उसमें जो कोई भी मटेरियल था उसी के बेस पे आज कोर्ट ने फैसला सुनाया है। कोर्ट ने ये कहा है कि इस केस में RDX कहाँ से लाया गया, किस In the open court that <clears throat> prosecution totally failed to prove that there was any role of the all 7 accused persons who are facing the trial from 17 years. Prosecution failed to prove that <clears throat> the RDX were brought by the Colonel Purohit and it was assembled and transported by the accused persons to the spot of incident. It is also disclosed by the court that prosecution totally failed to prove that the bomb was planted on the LML Freedom vehicle, which was allegedly belongs to Sadhvi Pragya Singh. Therefore, <coughs> the prosecution totally failed to prove the involvement of the accused persons.
Also, one more thing, that terrorism has no religion, but convicted cannot be based on the moral ground. What is that exactly? Please explain.
Court accepted that this was very serious incident. Lot of people were died, and but we cannot convict the accused on the moral basis because no sufficient evidence is came before the honorable court.
Thank you.
We have with us
ਅੱਗੇ ਵਧਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਰਜਿਸਟਰੀ ਕਲਰਕਾਂ ਤੇ ਸ਼ਿਕੰਜਾ ਕੱਸਣ ਦੀ ਤਿਆਰੀ ਕਰ ਲਈ ਗਈ ਹੈ ਤੇ ਰਿਸ਼ਵਤਖੋਰੀ ਖਤਮ ਕਰਨ ਦੇ ਲਈ ਮਾਲ ਵਿਭਾਗ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਫੈਸਲੇ ਦੇ ਮੁਤਾਬਕ ਲੰਮੇ ਸਮੇਂ ਤੋਂ ਤਾਇਨਾਤ ਰਜਿਸਟਰੀ ਕਲਰਕਾਂ ਦੇ ਤਬਾਦਲੇ ਦੇ ਹੁਕਮ ਕਰ ਦਿੱਤੇ ਗਏ ਨੇ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਨੌਜਵਾਨ 7 ਸਾਲ ਤੋਂ ਘੱਟ ਸੇਵਾ ਵਾਲੇ ਨੇ, ਉਹਨਾਂ ਨੂੰ ਇਹ ਜ਼ਿੰਮਾ ਸੌਂਪਿਆ ਜਾਵੇ। ਭਾਵ ਕਿ ਜਿਨ੍ਹਾਂ ਦੀ ਜੌਬ ਹਾਲੇ 7 ਸਾਲ ਤੋਂ ਜ਼ਿਆਦਾ ਨਹੀਂ ਹੋਈ ਹੈ, 7 ਸਾਲ ਤੋਂ ਘੱਟ ਹੈ, ਉਹਨਾਂ ਨੂੰ ਇਹ ਜ਼ਿੰਮਾ ਸੌਂਪਿਆ ਜਾਵੇਗਾ। ਰਜਿਸਟਰੀ ਕਲਰਕ ਵਾਲਾ ਕੰਮ ਉਹ ਕਰਨਗੇ। ਤਾਂ ਬਹੁਤ ਲੰਮੇ ਸਮੇਂ ਤੋਂ ਜਿਹੜੇ ਤਾਇਨਾਤ ਨੇ ਰਜਿਸਟਰੀ ਕਲਰਕ, ਉਹਨਾਂ ਦੇ ਤਬਾਦਲੇ ਦੇ ਹੁਕਮ ਦਿੱਤੇ ਗਏ ਨੇ। ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਟਰਾਂਸਫਰ ਕੀਤਾ ਜਾਵੇਗਾ ਤੇ ਉਹਨਾਂ ਦਾ ਕੰਮ ਵੀ ਹੁਣ ਨਵੇਂ ਜੌਬ ਦੇ ਵਿੱਚ ਆਏ ਨੌਜਵਾਨ ਮੁਲਾਜ਼ਮਾਂ ਨੂੰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਕਿ ਜਿਹੜੇ ਬਹੁਤ ਪੁਰਾਣੇ ਹੋ ਚੁੱਕੇ ਨੇ, ਉਹਨਾਂ ਦਾ ਨੈਕਸਸ ਬਣ ਚੁੱਕਿਆ, ਇਸ ਕਰਕੇ ਉਸ ਨੂੰ ਤੋੜਨ ਦੇ ਲਈ ਅਜਿਹਾ ਕੀਤਾ ਜਾ ਰਿਹਾ ਹੈ। ਸੀਨੀਅਰ ਅਧਿਕਾਰੀਆਂ ਦੇ ਨਾਲ ਬੈਠਕ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਨੂੰ ਠੱਲ ਪਾਉਣ ਲਈ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਤਾਂ ਰਜਿਸਟਰੀ ਕਲਰਕਾਂ ਤੇ ਸਰਕਾਰ ਦਾ ਸ਼ਿਕੰਜਾ, ਕਿਉਂਕਿ ਜਿਸ ਢੰਗ ਦੇ ਨਾਲ ਲਗਾਤਾਰ ਪੰਜਾਬ ਸਰਕਾਰ ਤਹਿਸੀਲਾਂ ਦੇ ਵਿੱਚ ਜੋ ਰਿਸ਼ਵਤਖੋਰੀ ਚੱਲਦੀ ਹੈ, ਜੋ ਰਜਿਸਟਰੀਆਂ ਦੇ ਦੌਰਾਨ ਰਿਸ਼ਵਤ ਲਈ ਜਾਂਦੀ ਹੈ, ਉਸ ਨੂੰ ਖਤਮ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਉਸੇ ਦੇ ਤਹਿਤ ਇਹ ਇੱਕ ਅਹਿਮ ਅਤੇ ਵੱਡਾ ਫੈਸਲਾ ਲਿਆ ਗਿਆ ਹੈ। ਤੇ ਬਹੁਤ ਸਾਰੇ ਰਜਿਸਟਰੀ ਕਲਰਕ ਕਈ ਕਈ ਸਾਲਾਂ ਤੋਂ ਇੱਕੋ ਥਾਂ ਤੇ ਕੰਮ ਕਰ ਰਹੇ ਨੇ, ਇੱਕੋ ਥਾਂ ਤੇ ਉਹਨਾਂ ਦਾ ਕੰਮ ਹੈ ਤੇ ਉਹਨਾਂ ਦੀ ਬਦਲੀ ਵੀ ਨਹੀਂ ਹੋਈ ਤੇ ਉਹਨਾਂ ਨੂੰ ਹੀ ਬਦਲਣ ਦੇ ਹੁਣ ਹੁਕਮ ਦਿੱਤੇ ਗਏ ਨੇ। ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਨੇ ਅਨੁਰਾਗ ਵਰਮਾ, ਜਿਨ੍ਹਾਂ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੇ ਨਾਲ ਬੈਠਕ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਨੂੰ ਠੱਲ ਪਾਉਣ ਲਈ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਤਾਂ ਪੰਜਾਬ ਸਰਕਾਰ ਉਹਨਾਂ ਰਜਿਸਟਰੀ ਕਲਰਕਾਂ ਤੇ ਸ਼ਿਕੰਜਾ ਕੱਸਣ ਜਾ ਰਹੀ ਹੈ ਜੋ ਲੰਮੇ ਸਮੇਂ ਤੋਂ ਇੱਕ ਹੀ ਥਾਂ ਤੇ ਤਾਇਨਾਤ ਨੇ ਤੇ ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਨੂੰ ਰੋਕਣ ਦੇ ਲਈ ਇਹ ਕਦਮ ਚੁੱਕਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹੁਣ ਜਲਦ ਹੀ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣਗੀਆਂ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਹੈ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ADCs ਨੂੰ ਚਿੱਠੀ ਲਿਖ ਦਿੱਤੀ ਹੈ ਅਤੇ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਨੇ। ਦੱਸ ਦਈਏ ਕਿ ਹਾਲੇ ਕੈਬਨਿਟ ਦੇ ਵਿੱਚ ਕੱਲ੍ਹ ਹੀ ਨਵੇਂ ਜੋ ਬਲਾਕ ਨੇ ਜਿਨ੍ਹਾਂ ਦੇ ਪੁਨਰਗਠਨ ਕੀਤਾ ਗਿਆ ਹੈ ਉਸ ਨੂੰ ਮਨਜ਼ੂਰੀ ਦਿੱਤੀ ਗਈ ਤੇ ਉਸ ਦੇ ਨਾਲ ਹੀ ਹੁਣ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਹੋਣਗੀਆਂ। ਤੇ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਨਵੇਂ ਬਲਾਕਾਂ ਦਾ ਪੁਨਰਗਠਨ ਕੀਤਾ ਗਿਆ ਉਸ ਦੇ ਮੁਤਾਬਕ ਹੀ ਚੋਣ ਹਲਕੇ ਬਣਾਏ ਜਾਣ, ਭਾਵ ਕਿ ਜਿਹੜੇ ਪੰਚਾਇਤ ਸਮਿਤੀਆਂ ਦੇ ਚੋਣ ਹਲਕੇ ਨੇ ਉਹ ਹੁਣ ਨਵੇਂ ਪੁਨਰਗਠਨ ਦੇ ਹਿਸਾਬ ਦੇ ਨਾਲ ਬਣਾਏ ਜਾਣ, ਕਿਉਂਕਿ ਬਹੁਤ ਸਾਰੇ ਪਿੰਡ ਇੱਧਰ ਬਲਾਕ ਤੋਂ ਦੂਜੇ ਬਲਾਕ ਦੇ ਵਿੱਚ ਗਏ ਹੋਣਗੇ। ਤਾਂ ਕਈ ਬਲਾਕ ਜਿਹੜੇ ਨੇ ਉਹਨਾਂ ਦਾ ਪੁਨਰਗਠਨ ਕੀਤਾ ਗਿਆ, ਹਾਲਾਂਕਿ ਕੋਈ ਵੀ ਬਲਾਕ ਨਵਾਂ ਨਹੀਂ ਬਣਾਇਆ ਗਿਆ ਸੀ। ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਅਤੇ ਹੁਣ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਅਕਤੂਬਰ ਤੱਕ ਇਹ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ ਤੇ 5 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਹੈ। ਪੰਜਾਬ ਦੇ ਵਿੱਚ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਡਿਊ ਨੇ ਤੇ ਉਸ ਦੀ ਤਿਆਰੀ ਸਰਕਾਰ ਦੇ ਵੱਲੋਂ ਕਰ ਲਈ ਗਈ ਹੈ। ਖਾਸ ਕਰ 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਹੈ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਵੱਲੋਂ ਸੂਬੇ ਦੇ ਸਾਰੇ ADCs ਨੂੰ ਚਿੱਠੀ ਲਿਖ ਦਿੱਤੀ ਗਈ ਹੈ ਕਿ ਜੋ ਬਲਾਕਾਂ ਦਾ ਪੁਨਰਗਠਨ ਹੋਇਆ ਹੈ ਉਸ ਦੇ ਹਿਸਾਬ ਦੇ ਨਾਲ ਨਵੇਂ ਚੋਣ ਹਲਕੇ ਬਣਾਏ ਜਾਣ। ਰੁਖ ਅਗਲੀ ਵੱਡੀ ਖਬਰ ਦਾ ਕਰਦੇ ਹਾਂ। ਹੁਣ ਪੰਜਾਬ ਦੇ ਵਿੱਚ ਫ੍ਰੀ ਹੋਵੇਗਾ ਕੈਂਸਰ ਵਾਲਾ ਪੈਟ ਸਕੈਨ। ਦਰਅਸਲ ਆਉਣ ਵਾਲੇ 3 ਤੋਂ 4 ਮਹੀਨਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਜਾਵੇਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੈਟ ਸਕੈਨ ਇੱਕ ਸਕੈਨ ਹੈ, ਇੱਕ ਟੈਸਟ ਹੈ ਜੋ ਕੈਂਸਰ ਦੇ ਮਰੀਜ਼ਾਂ ਦਾ ਕੀਤਾ ਜਾਂਦਾ, ਜਿਨ੍ਹਾਂ ਤੇ ਸ਼ੱਕ ਹੁੰਦਾ ਕਿ ਇਹ ਕੈਂਸਰ ਹੈ। ਫਿਲਹਾਲ ਇਹ ਵੀ ਦੱਸ ਦਈਏ ਕਿ ਇਹ ਟੈਸਟ ਕਾਫੀ ਮਹਿੰਗਾ ਹੁੰਦਾ ਹੈ ਤੇ ਕੈਂਸਰ ਦੇ ਲਈ ਇਹ ਜ਼ਰੂਰੀ ਹੁੰਦਾ ਸਕੈਨ ਤੇ 18 ਤੋਂ 20 ਹਜ਼ਾਰ ਇਸ ਦੀ ਕੀਮਤ ਆਮ ਦੱਸੀ ਜਾਂਦੀ ਹੈ। ਤੇ ਪੰਜਾਬ ਸਰਕਾਰ ਦੇ ਵੱਲੋਂ ਹੁਣ ਇਹ ਫੈਸਲਾ ਲਿਆ ਗਿਆ ਹੈ, ਖਾਸ ਕਰ ਸਿਹਤ ਵਿਭਾਗ ਦੇ ਵੱਲੋਂ, ਕਿ ਆਉਂਦੇ 3 ਤੋਂ 4 ਮਹੀਨਿਆਂ ਦੇ ਵਿੱਚ ਜੋ ਇਹ ਪੈਟ ਸਕੈਨ ਹੈ, ਜੋ ਇਹ ਟੈਸਟ ਹੈ, ਇਹ ਮੁਫਤ ਕੀਤਾ ਜਾਏਗਾ। ਪੰਜਾਬ ਸਰਕਾਰ ਦੇ ਵੱਲੋਂ ਹਸਪੀਟਲਸ ਦੇ ਵਿੱਚ ਤੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਸਰਕਾਰ ਸਿਹਤ ਸਹੂਲਤਾਂ ਨੂੰ ਲੈ ਕੇ ਲਗਾਤਾਰ ਯਤਨ ਕਰ ਰਹੀ ਹੈ, ਚਾਹੇ ਉਹ ਮੁਫਤ ਮੈਡੀਕਲ ਬੀਮਾ ਦੀ ਗੱਲ ਹੋਵੇ, ਸਿਹਤ ਬੀਮਾ ਦੀ ਗੱਲ ਹੋਵੇ 10 ਲੱਖ ਤੱਕ, ਤੇ ਹੁਣ ਇਹ ਪੰਜਾਬ ਦੇ ਵਿੱਚ ਪੈਟ ਸਕੈਨ ਜੋ ਕੈਂਸਰ ਦੇ ਮਰੀਜ਼ਾਂ ਦੇ ਨਾਲ ਜੁੜਿਆ ਹੁੰਦਾ ਹੈ ਉਸ ਨੂੰ ਮੁਫਤ ਕੀਤਾ ਜਾ ਰਿਹਾ ਹੈ। ਆਉਂਦੇ 3-4 ਮਹੀਨਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਜਾਵੇਗੀ। ਖਬਰ Amritpal Singh ਨਾਲ ਜੁੜੀ ਹੋਈ ਹੈ। Amritpal Singh ਦੀ ਪਾਰਟੀ ਦੇ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ। ਅਕਾਲੀ ਦਲ waris punjab de ਉਹਨਾਂ ਦੀ ਪਾਰਟੀ ਹੈ ਤੇ ਉਹਨਾਂ ਦੇ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਉਹਨਾਂ ਦਾ AKF international association ਨਾਲ ਕੋਈ ਲਿੰਕ ਨਹੀਂ ਹੈ, ਕੋਈ ਵਾਹ ਵਾਸਤਾ ਨਹੀਂ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਇੱਕ ਜਥੇਬੰਦੀ ਬਣਾਈ ਗਈ ਹੈ ਤੇ Amritpal Singh ਦੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਸੇ ਜਥੇਬੰਦੀ ਨੂੰ ਆਧਾਰ ਬਣਾ ਕੇ Amritpal Singh ਤੇ ਤੀਜੀ ਵਾਰ NSA ਲਾਇਆ ਗਿਆ, ਜਦਕਿ ਸਾਡੀ ਪਾਰਟੀ ਦਾ ਇਸ ਜਥੇਬੰਦੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਸੇ ਜਥੇਬੰਦੀ ਨੂੰ ਆਧਾਰ ਬਣਾ ਕੇ ਤੀਜੀ ਵਾਰ NSA ਲਾਇਆ ਗਿਆ ਹੈ। ਅੰਮ੍ਰਿਤਪਾਲ ਦੀ ਪਾਰਟੀ ਦੇ ਵੱਲੋਂ ਹੁਣ ਇਹ ਸਪਸ਼ਟ ਕੀਤਾ ਗਿਆ ਹੈ ਕਿ ਸਾਡੀ ਪਾਰਟੀ waris punjab de, ਅਕਾਲੀ ਦਲ waris punjab de, ਇਸ ਦਾ ਕੈਨੇਡਾ ਵਾਲੀ AKF international association ਦੇ ਨਾਲ ਕੋਈ ਲਿੰਕ ਨਹੀਂ ਹੈ, ਕੋਈ ਸੰਬੰਧ ਨਹੀਂ ਹੈ। ਇਹ ਸਪਸ਼ਟੀਕਰਨ Amritpal Singh ਦੀ ਪਾਰਟੀ ਦੇ ਵੱਲੋਂ ਦਿੱਤਾ ਗਿਆ ਹੈ। Amritpal Singh ਖਡੂਰ ਸਾਹਿਬ ਤੋਂ MP ਨੇ ਤੇ NSA ਦੇ ਤਹਿਤ dibrugarh ਜੇਲ੍ਹ ਦੇ ਵਿੱਚ ਬੰਦ ਨੇ। ਤੀਜੀ ਵਾਰ ਉਹਨਾਂ ਤੇ NSA extend ਕੀਤਾ ਗਿਆ ਸੀ।
ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ, AKF international association, ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਹੈ। ਤਾਂ ਇੱਥੇ ਸਾਡੀ ਪਾਰਟੀ ਵੱਲੋਂ, ਅਕਾਲੀ ਦਲ waris punjab de ਪਾਰਟੀ ਵੱਲੋਂ, MP ਭਾਈ Amritpal Singh ਵੱਲੋਂ ਇਹ ਸਾਡੀ ਸਟੇਟਮੈਂਟ ਹੈ ਵੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ MP ਭਾਈ Amritpal Singh ਉੱਪਰ ਤੀਜੀ ਵਾਰ NSA ਲਾਈ ਗਈ ਹੈ। ਨਾ ਹੀ MP ਭਾਈ Amritpal Singh ਦਾ, ਨਾ ਹੀ ਉਹਨਾਂ ਦੀ ਜੋ ਪਾਰਟੀ ਅਕਾਲੀ ਦਲ waris punjab de, ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ AKF ਨਾਲ ਕੋਈ ਤਾਲੁਕਾਤ ਹੈ।
ਸ਼ਹੀਦ ਊਧਮ ਸਿੰਘ ਨੂੰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਸਿਜਦਾ ਕੀਤਾ ਗਿਆ। ਸੁਨਾਮ ਪਹੁੰਚ ਕੇ ਨਾਇਬ ਸੈਣੀ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਨਾਇਬ ਸੈਣੀ ਨੇ ਕਿਹਾ ਕਿ ਮੈਂ ਉਸ ਯੋਧੇ ਨੂੰ ਸ਼ਰਧਾਂਜਲੀ ਦੇਣ ਆਇਆ ਹਾਂ ਜਿਸ ਨੇ ਲੰਡਨ ਜਾ ਕੇ ਜਲਿਆਂਵਾਲੇ ਬਾਗ ਦੇ ਕਤਲੇਆਮ ਦਾ ਬਦਲਾ ਲਿਆ ਸੀ। ਦੱਸ ਦਈਏ ਕਿ ਅੱਜ ਸ਼ਹੀਦ ਊਧਮ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ। ਸੁਨਾਮ ਦੇ ਵਿੱਚ ਅੱਜ ਸਮਾਗਮ ਹੋ ਰਹੇ ਨੇ। ਮੁੱਖ ਮੰਤਰੀ ਪੰਜਾਬ ਵੀ ਪਹੁੰਚ ਰਹੇ ਨੇ, ਅਰਵਿੰਦ ਕੇਜਰੀਵਾਲ ਵੀ ਪਹੁੰਚ ਰਹੇ ਨੇ, ਪਰ ਉਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਸੁਨਾਮ ਪਹੁੰਚੇ, ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਂਟ ਕੀਤੀ, ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਨਾਲ ਹੀ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦਿੰਦਿਆਂ ਨਾਇਬ ਸੈਣੀ ਨੇ ਕਿਹਾ ਕਿ ਮੈਂ ਉਸ ਯੋਧੇ ਨੂੰ ਸ਼ਰਧਾਂਜਲੀ ਦੇਣ ਆਇਆ ਜਿਸ ਨੇ ਲੰਡਨ 'ਚ ਜਾ ਕੇ ਜਲਿਆਂਵਾਲੇ ਬਾਗ ਦੇ ਕਤਲੇਆਮ ਦਾ ਬਦਲਾ ਲਿਆ ਸੀ। ਦੱਸ ਦਈਏ ਕਿ ਜਨਰਲ ਡਾਇਰ ਤੋਂ ਬਦਲਾ ਲਿਆ ਗਿਆ ਸੀ। ਸ਼ਹੀਦ ਊਧਮ ਸਿੰਘ ਦੇ ਵੱਲੋਂ 1919 ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਕਤਲੇਆਮ ਕਰ ਦਿੱਤਾ ਗਿਆ ਸੀ।
मेरे लिए ये परम सौभाग्य का दिन है कि आज ऐसे महान क्रांतिकारी वीर, जिन्होंने इस आज़ादी में अपनी महत्वपूर्ण भूमिका अदा की है, सरदार उधम सिंह जी, और जिन्होंने एक ऐसी घटना को देख करके व्यथित हुए हैं जो 13 अप्रैल 1919 को जलियांवाले बाग में हजारों लोगों को जनरल डायर ने गोलियों से भून दिया और उसने भारत मां की माटी को उठा करके संकल्प लिया था कि जब तक मैं जनरल डायर को इन मौत का बदला नहीं ले लेता, उसको मौत के घाट नहीं उतार देता, तब तक मैं चैन से नहीं रहूंगा। और उन्होंने 21 वर्ष तक तपस्या की। ये उनका साहस, उनकी तपस्या, ये 21 वर्षों के बाद जनरल डायर को उनकी भूमि के ऊपर मौत के घाट उतारने का उन्होंने काम किया है और उन्होंने उन लोगों को तो सच्ची श्रद्धांजलि दी है। ऐसे महान व्यक्तित्व को आज जिनकी आज़ादी के अंदर बड़ी भूमिका रही है, आज उनकी जन्मभूमि के ऊपर मुझे आकर के वहां पर उनको याद करने का अवसर मिला।
सर, व्यक्तिगत तौर पर कैसे लग रहा है कि हरियाणा के मुख्यमंत्री होते एक पहली बार कोई मुख्यमंत्री दूसरी स्टेट का वहां पर श्रद्धांजलि देने के लिए समागम में आया है?
नहीं, देखिए, मैं पहले भी आता रहा हूँ, ये आज नहीं है, मैं पहले भी आता रहा हूँ और पहले भी मैंने यहाँ पर आकर के मैं सरदार भगत सिंह जी के वहाँ खटकड़ कला, वहाँ पर भी मैं गया हूँ। आज नहीं, मैं पहले भी जाता रहा हूँ।
सर, पंजाब सरकार ने
परंतु ऐसे महान व्यक्तित्व, ऐसे महान क्रांतिकारी वीर जिनका आज बलिदान दिवस है, आज मुझे यहाँ पर आकर के शीश नवाने का अवसर।
सर, पंजाब।
ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਸ਼ਹੀਦ ਊਧਮ ਸਿੰਘ ਨੂੰ ਯਾਦ ਕੀਤਾ ਗਿਆ ਹੈ। ਨਰਿੰਦਰ ਮੋਦੀ ਨੇ ਟਵੀਟ ਕਰਕੇ ਲਿਖਿਆ ਕਿ ਭਾਰਤ ਮਾਤਾ ਦੇ ਅਮਰ ਪੁੱਤਰ ਸ਼ਹੀਦ ਊਧਮ ਸਿੰਘ ਨੂੰ ਉਹਨਾਂ ਦੇ ਸ਼ਹੀਦੀ ਦਿਵਸ ਤੇ ਮੇਰੀ ਨਿਮਰ ਸ਼ਰਧਾਂਜਲੀ। ਉਹਨਾਂ ਦੀ ਦੇਸ਼ ਭਗਤੀ ਅਤੇ ਬਹਾਦਰੀ ਦੀ ਕਹਾਣੀ ਹਮੇਸ਼ਾ ਦੇਸ਼ ਵਾਸੀਆਂ ਲਈ ਪ੍ਰੇਰਣਾ ਸਰੋਤ ਬਣੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕਰਕੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।
ਇਸ ਦੇ ਨਾਲ ਹੀ ਤਿੰਨ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੁਨਾਮ ਤੋਂ CM ਮਾਨ ਅਤੇ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ ਥੋੜੀ ਦੇਰ ਦੇ ਵਿੱਚ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣਗੇ। ਸ਼ਹੀਦ ਊਧਮ ਸਿੰਘ ਦਾ ਅੱਜ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ 21 ਸਾਲ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ। ਤੇ ਅੱਜ ਹਰਿਆਣਾ ਦੇ ਮੁੱਖ ਮੰਤਰੀ CM ਨਾਇਬ ਸੈਣੀ ਵੀ ਸੁਨਾਮ ਪਹੁੰਚੇ। ਉਹਨਾਂ ਦੇ ਵੱਲੋਂ ਵੀ ਸ਼ਹੀਦ ਊਧਮ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਉਹਨਾਂ ਦੇ ਬਲੀਦਾਨ ਨੂੰ ਯਾਦ ਕੀਤਾ ਗਿਆ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ, ਉਹਨਾਂ ਦੇ ਵੱਲੋਂ ਜਿਸ ਢੰਗ ਦੇ ਨਾਲ ਦੇਸ਼ ਦੇ ਲਈ ਕੁਰਬਾਨੀ ਦਿੱਤੀ ਗਈ ਉਸ ਨੂੰ ਯਾਦ ਕੀਤਾ ਗਿਆ। ਅੱਜ ਪੂਰਾ ਦੇਸ਼ ਸ਼ਹੀਦ ਊਧਮ ਸਿੰਘ ਨੂੰ ਯਾਦ ਕਰ ਰਿਹਾ ਹੈ। ਸ਼ਹੀਦ ਊਧਮ ਸਿੰਘ ਜੋ ਸੁਨਾਮ ਦੇ ਨਾਲ ਸੰਬੰਧਿਤ ਸੀ ਅਤੇ 1919 ਦੇ ਵਿੱਚ 13 ਅਪ੍ਰੈਲ 1919 ਦੇ ਵਿੱਚ ਵਿਸਾਖੀ ਵਾਲੇ ਦਿਨ ਜਲਿਆਂਵਾਲੇ ਬਾਗ ਦੇ ਵਿੱਚ ਜੋ ਖੂਨੀ ਸਾਕਾ ਹੋਇਆ, ਹਜ਼ਾਰਾਂ ਲੋਕਾਂ ਨੂੰ, ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਉਸ ਵੇਲੇ ਦੀ ਅੰਗਰੇਜ਼ ਸਰਕਾਰ ਦੇ ਵੱਲੋਂ, ਜਨਰਲ ਡਾਇਰ ਦੇ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਬਹੁਤ ਸਾਰੇ ਲੋਕਾਂ ਨੇ ਉਸ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਤੇ ਅੱਜ ਉਸ ਯੋਧੇ ਦਾ ਬਲੀਦਾਨ ਦਿਵਸ ਮਨਾਇਆ ਜਾ ਰਿਹਾ ਹੈ, ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਨੇ ਇਸ ਦਾ ਬਦਲਾ ਲਿਆ ਸੀ। CM ਮਾਨ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ, ਰਾਜ ਪੱਧਰੀ ਸਮਾਗਮ ਹੈ। ਅਰਵਿੰਦ ਕੇਜਰੀਵਾਲ ਵੀ ਪਹੁੰਚਣਗੇ, ਆਪ ਸੁਪਰੀਮੋ। ਇਸ ਤੋਂ ਪਹਿਲਾਂ ਨਾਇਬ ਸੈਣੀ ਦੇ ਵੱਲੋਂ ਵੀ ਸੁਨਾਮ ਪਹੁੰਚ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਤੇ ਉਧਰ ਲਦਾਖ ਦੇ ਵਿੱਚ ਫੌਜ ਦੀ ਗੱਡੀ ਤੇ ਚਟਾਨ ਡਿੱਗ ਪਈ, ਜਿਸ ਦੇ ਵਿੱਚ ਪੰਜਾਬ ਦੇ ਦੋ ਘਰਾਂ ਦੇ ਵਿੱਚ ਸੱਥਰ ਵਿਛ ਗਏ ਨੇ। ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਦੀ ਇਸ ਦੌਰਾਨ ਸ਼ਹਾਦਤ ਹੋ ਗਈ ਤੇ ਪਰਿਵਾਰ ਸਦਮੇ ਦੇ ਵਿੱਚ ਹੈ। ਉਧਰ ਗੁਰਦਾਸਪੁਰ ਦੇ ਜਵਾਨ ਦਲਜੀਤ ਸਿੰਘ ਦੇ ਪਿੰਡ ਦੇ ਵਿੱਚ ਵੀ ਮਾਤਮ ਪਸਰਿਆ ਹੋਇਆ ਏ। ਦੋਹਾਂ ਦੀ ਮ੍ਰਿਤਕ ਦੇਹ ਅੱਜ ਜੱਦੀ ਪਿੰਡ ਲਿਆਂਦੀ ਜਾਵੇਗੀ। ਲਦਾਖ ਤੋਂ ਏਅਰਲਿਫਟ ਕਰਕੇ ਪੰਜਾਬ ਲਿਆਂਦਾ ਜਾਵੇਗਾ ਤੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ 'ਚ ਜਵਾਨ ਦਲਜੀਤ ਦਾ ਅੰਤਿਮ ਸੰਸਕਾਰ ਹੋਏਗਾ। ਦੋ ਭਰਾਵਾਂ ਤੇ ਦੋ ਭੈਣਾਂ 'ਚ ਸਭ ਤੋਂ ਛੋਟਾ ਸੀ ਦਲਜੀਤ। 7 ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ। ਦੂਜੇ ਪਾਸੇ ਪਠਾਨਕੋਟ ਦੇ ਵਿੱਚ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਪਠਾਨਕੋਟ ਦੇ ਅਬਰੋਲ ਨਗਰ ਦੇ ਰਹਿਣ ਵਾਲੇ ਸਨ ਭਾਨੂ ਪ੍ਰਤਾਪ। ਕਰਨਲ ਭਾਨੂ ਪ੍ਰਤਾਪ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਮਾਤਾ-ਪਿਤਾ, ਪਤਨੀ ਤੇ 1.5 ਸਾਲ ਦਾ ਮਾਸੂਮ ਬੇਟਾ ਏ। ਸਦਾ ਲਈ ਅਲਵਿਦਾ ਆਖ ਗਏ ਨੇ, ਦੇਸ਼ ਲਈ ਸ਼ਹਾਦਤ ਦੇ ਗਏ ਨੇ। ਇਸ ਦੇ ਨਾਲ ਹੀ CM ਮਾਨ ਦੇ ਵੱਲੋਂ ਟਵੀਟ ਵੀ ਕੀਤਾ ਗਿਆ। ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਲਦਾਖ ਦੀ ਗਲਵਾਨ ਘਾਟੀ ਵਿਖੇ ਹੋਈ ਲੈਂਡਸਲਾਈਡ ਦੇ ਵਿੱਚ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਅਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਦਲਜੀਤ ਸਿੰਘ ਦੇ ਸ਼ਹੀਦ ਹੋਣ ਅਤੇ ਤਿੰਨ ਹੋਰ ਜਵਾਨਾਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ ਹੈ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਅਤੇ ਜ਼ਖਮੀ ਹੋਏ ਜਵਾਨਾਂ ਦੇ ਜਲਦ ਠੀਕ ਹੋਣ ਦੀ ਅਰਦਾਸ ਕਰਦੇ ਹਾਂ। ਸਰਕਾਰ ਵੱਲੋਂ ਵਾਅਦੇ ਦੇ ਮੁਤਾਬਕ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਮੈਨੂੰ ਕਹਿੰਦਾ, ਮੰਮੀ ਮੈਂ ਠੀਕ ਠਾਕ ਹਾਂ, ਮੰਮੀ ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ, ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ, ਠੀਕ ਆ ਪੁੱਤ। ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ।
ਕੀ ਤਿਆਰੀਆਂ, ਘਰ ਬਣਾਉਣ ਦੀ ਤਿਆਰੀਆਂ ਕਰ ਰਹੇ ਸੀ?
ਹਾਂ, ਤਿਆਰੀਆਂ ਬਣਾਉਣ ਡੇ, ਘਰ ਬਣਾਉਣ ਦੀਆਂ। ਕਹਿੰਦਾ, ਮੰਮੀ ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ। ਕੀ ਪਤਾ ਇਹ ਮੇਰੇ ਬੱਚੇ ਮਿਸਤਰੀ ਲੱਭਣਾ, ਮੇਰਾ ਬੱਚਾ ਚੱਲ ਜਾਣਾ ਹੈ।
ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜੇ ਮਗਰ ਸੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ।
ਕਦੋਂ ਦਲਜੀਤ ਘਰੋਂ ਛੁੱਟੀ ਕੱਟ ਕੇ ਕਦੋਂ ਗਿਆ ਸੀ?
ਇਹਨੂੰ 3 ਮਹੀਨੇ ਹੋ ਗਏ ਨਾ, ਵਿੱਚੋਂ 4 ਤਰੀਕ ਨੂੰ ਗਿਆ ਤੇ 3 ਮਹੀਨੇ ਆ, 4 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਂਦੇ।
ਆਖਰੀ ਵਾਰ ਕਦੋਂ ਤੁਹਾਡੀ ਗੱਲ ਹੋਈ ਸੀ?
ਮੇਰੇ ਨਾਲ 4-5 ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਪਰਸੋਂ ਗੱਲ ਹੋਈ ਹੈ।
ਤੇ ਉਧਰ ਪੰਜਾਬ ਦੇ ਕ੍ਰਿਕਟਰ ਅਭਿਸ਼ੇਕ ਸ਼ਰਮਾ ਨੇ ਇਤਿਹਾਸ ਰਚ ਦਿੱਤਾ ਏ। ਇੰਟਰਨੈਸ਼ਨਲ ਕ੍ਰਿਕਟ ਰੈਂਕਿੰਗ ਦੇ ਵਿੱਚ ਅਭਿਸ਼ੇਕ T20 ਦੇ ਨੰਬਰ 1 ਬੱਲੇਬਾਜ਼ ਬਣ ਚੁੱਕੇ ਨੇ। ਰੈਂਕਿੰਗ ਦੇ ਵਿੱਚ ਵਿਰਾਟ ਕੋਹਲੀ ਤੇ ਸੂਰਿਆ ਕੁਮਾਰ ਦੀ ਬਰਾਬਰੀ ਕਰ ਲਈ ਹੈ। ਦੱਸ ਦਈਏ ਕਿ ਟ੍ਰੈਵਿਸ ਹੈਡ ਨੂੰ ਪਛਾੜ ਕੇ ਨੰਬਰ 1 ਤੇ ਪਹੁੰਚੇ ਨੇ ਅਭਿਸ਼ੇਕ ਸ਼ਰਮਾ ਤੇ ਰੈਂਕਿੰਗ ਦੇ ਵਿੱਚ ਟੌਪ ਤੇ ਪਹੁੰਚਣ ਵਾਲੇ ਤੀਜੇ ਭਾਰਤੀ ਖਿਡਾਰੀ ਬਣੇ ਨੇ ਅਭਿਸ਼ੇਕ। CM ਮਾਨ ਨੇ ਅਭਿਸ਼ੇਕ ਸ਼ਰਮਾ ਨੂੰ ਵਧਾਈ ਦਿੱਤੀ ਹੈ ਤੇ ਸ਼ਾਨਦਾਰ ਪ੍ਰਾਪਤੀ ਲਈ ਅਭਿਸ਼ੇਕ ਨੂੰ ਮੁਬਾਰਕਾਂ ਵੀ ਦਿੱਤੀਆਂ ਨੇ। CM ਨੇ ਲਿਖਿਆ ਹੈ ਕਿ ਪੰਜਾਬ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ। ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਨਾਲ ਸੰਬੰਧ ਰੱਖਦੇ ਨੇ ਤੇ ਇਸ ਵੇਲੇ ਉਹਨਾਂ ਦੇ ਵੱਲੋਂ ਇਤਿਹਾਸ ਰਚ ਦਿੱਤਾ ਗਿਆ ਹੈ, ਜਿਸ ਤੋਂ ਬਾਅਦ CM ਮਾਨ ਸਮੇਤ ਵੱਖ-ਵੱਖ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਅਭਿਸ਼ੇਕ ਸ਼ਰਮਾ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੇ ਕ੍ਰਿਕਟਰ ਨੇ ਅਭਿਸ਼ੇਕ ਸ਼ਰਮਾ, ਜਿਨ੍ਹਾਂ ਦੇ ਵੱਲੋਂ ਇਹ ਇਤਿਹਾਸ ਰਚਿਆ ਗਿਆ। ਇੰਟਰਨੈਸ਼ਨਲ ਕ੍ਰਿਕਟ ਰੈਂਕਿੰਗ ਦੇ ਵਿੱਚ ਨੰਬਰ 1 ਬਣ ਚੁੱਕੇ ਨੇ T20 ਬੱਲੇਬਾਜ਼। ਦਰਅਸਲ ਰੈਂਕਿੰਗ ਦੇ ਵਿੱਚ ਪਹਿਲਾਂ ਵਿਰਾਟ ਕੋਹਲੀ ਤੇ ਸੂਰਿਆ ਕੁਮਾਰ ਸੀ, ਉਹਨਾਂ ਦੀ ਵੀ ਹੁਣ ਬਰਾਬਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਟ੍ਰੈਵਿਸ ਹੈਡ ਨੂੰ ਪਛਾੜ ਕੇ ਨੰਬਰ 1 ਤੇ ਪਹੁੰਚੇ ਨੇ ਅਭਿਸ਼ੇਕ ਸ਼ਰਮਾ ਤੇ ਰੈਂਕਿੰਗ ਦੇ ਵਿੱਚ ਟੌਪ ਤੇ ਪਹੁੰਚਣ ਵਾਲੇ ਉਹ ਤੀਜੇ ਭਾਰਤੀ ਖਿਡਾਰੀ ਬਣੇ ਨੇ। ਤੇ ਉਧਰ ਆਸਟ੍ਰੇਲੀਆ ਦੇ ਵਿੱਚ YouTube ਹੁਣ ਬੱਚੇ ਨਹੀਂ ਚਲਾ ਸਕਣਗੇ। ਜਿਨ੍ਹਾਂ ਦੀ ਉਮਰ 16 ਸਾਲ ਤੋਂ ਘੱਟ ਹੈ, ਉਹ YouTube ਦੀ ਵਰਤੋਂ ਨਹੀਂ ਕਰ ਸਕਣਗੇ। ਆਸਟ੍ਰੇਲੀਆ ਦੇ ਵਿੱਚ ਬੱਚਿਆਂ ਤੇ ਸਖਤੀ ਵਧਾ ਦਿੱਤੀ ਗਈ ਹੈ। 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ YouTube ban ਕਰ ਦਿੱਤਾ ਗਿਆ। ਛੋਟੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ ਹੈ। ਆਸਟ੍ਰੇਲੀਆ ਦੀ ਸਰਕਾਰ ਨੇ ਇਹ ਬੇਹੱਦ ਸਖਤ ਫੈਸਲਾ ਲਿਆ ਹੈ ਤੇ ਇਸ ਫੈਸਲੇ ਨੂੰ ਜਲਦ ਹੀ ਲਾਗੂ ਵੀ ਕੀਤਾ ਜਾਏਗਾ। ਸੋਸ਼ਲ ਮੀਡੀਆ ਕੰਪਨੀ ਨੇ ਫੈਸਲੇ ਤੇ ਸਵਾਲ ਚੁੱਕੇ ਨੇ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਆਸਟ੍ਰੇਲੀਆ ਸਰਕਾਰ ਨੇ ਟਿਕਟੌਕ, ਇੰਸਟਾਗ੍ਰਾਮ, ਟਵਿੱਟਰ ਅਤੇ ਸਨੈਪਚੈਟ ਦਾ ਇਸਤੇਮਾਲ ਕਰਨ ਤੇ ਵੀ ਬੈਨ ਲਾ ਦਿੱਤਾ ਸੀ ਕਿ ਜਿਹੜੇ 16 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਤੇ ਇਸ ਦਾ ਬੁਰਾ ਅਸਰ ਪੈ ਰਿਹਾ ਹੈ, ਇਸ ਕਰਕੇ ਜਿਸ ਢੰਗ ਦੇ ਨਾਲ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਹੁਣ YouTube ਤੇ ਨਾ ਹੀ ਅਕਾਊਂਟ ਬਣਾ ਸਕਣਗੇ, ਨਾ ਹੀ YouTube ਦਾ ਇਸਤੇਮਾਲ ਕਰ ਸਕਣਗੇ। ਆਸਟ੍ਰੇਲੀਆ ਸਰਕਾਰ ਦੇ ਵੱਲੋਂ ਇਹ ਸਖਤੀ ਕੀਤੀ ਗਈ ਹੈ, ਖਾਸ ਕਰ ਬੱਚਿਆਂ ਲਈ। ਆਸਟ੍ਰੇਲੀਆ ਸਰਕਾਰ ਦਾ ਮੰਨਣਾ ਹੈ ਕਿ ਇਸ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਤੇ ਗਲਤ ਪ੍ਰਭਾਵ ਪੈਂਦਾ, ਗਲਤ ਅਸਰ ਪੈਂਦਾ। ਜੋ ਚੀਜ਼ਾਂ ਉਹਨਾਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ, ਉਹ ਵੀ ਉਹ YouTube ਤੇ ਸਰਚ ਕਰਕੇ ਦੇਖਦੇ ਨੇ। ਇਸ ਕਰਕੇ ਸਖਤੀ ਵਧਾਈ ਗਈ ਹੈ। 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ YouTube ban ਕਰ ਦਿੱਤੀ ਗਈ ਹੈ, ਇਸਤੇਮਾਲ ਨਹੀਂ ਕਰ ਸਕਣਗੇ 16 ਸਾਲ ਤੋਂ ਛੋਟੀ ਉਮਰ ਦੇ ਬੱਚੇ। ਇਸ ਤੋਂ ਪਹਿਲਾਂ ਵੀ ਆਸਟ੍ਰੇਲੀਆ ਸਰਕਾਰ ਨੇ ਬੜਾ ਕੜਾ ਫੈਸਲਾ ਲਿਆ ਸੀ, ਜਦੋਂ ਟਿਕਟੌਕ ਬੰਦ ਕਰ ਦਿੱਤੀ ਸੀ ਆਸਟ੍ਰੇਲੀਆ ਦੇ ਵਿੱਚ ਬੱਚਿਆਂ ਦੇ ਲਈ, ਇੰਸਟਾਗ੍ਰਾਮ, ਟਵਿੱਟਰ, ਸਨੈਪਚੈਟ ਦਾ ਇਸਤੇਮਾਲ ਕਰਨ ਤੇ ਵੀ ਰੋਕ ਲਾ ਦਿੱਤੀ ਸੀ ਤੇ ਹੁਣ YouTube ਤੇ ਵੀ ਰੋਕ ਲਾਈ ਜਾ ਰਹੀ ਹੈ ਜਿਹੜੇ 16 ਸਾਲ ਤੋਂ ਘੱਟ ਉਮਰ ਦੇ।
ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਪੰਜਾਬ 'ਚ ਜਲਦ ਹੋਣਗੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ। ਦੱਸ ਕੇ 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਵੀ ਲਿਖੀ ਹੈ ਤੇ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਜੋ ਨੇ ਉਹ ਜਾਰੀ ਕੀਤੇ ਗਏ ਨੇ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਇਸ ਬਾਬਤ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ 'ਚ ਹੈ ਪੰਜਾਬ ਸਰਕਾਰ ਕੇ ਪੰਜਾਬ 'ਚ ਜਲਦ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਹੋਣਗੀਆਂ। ਦੱਸ ਕੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ। ਇਹੀ ਇਹ ਚਿੱਠੀ ਹੈ ਜੋ ਕਿ ਸਾਰੇ ਪੰਚਾਇਤੀ ਵਿਭਾਗਾਂ ਨੂੰ ਲਿਖੀ ਗਈ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਵੀ ਇਸ ਬਾਬਤ ਜਾਰੀ ਕੀਤੇ ਗਏ ਨੇ ਤੇ ਸਾਰੇ ਪੰਚਾਇਤੀ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਚਿੱਠੀ ਲਿਖੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ 5 ਅਕਤੂਬਰ ਤੋਂ ਪਹਿਲਾਂ ਹੋਣਗੀਆਂ?
ਸਰਬ, ਇਹ ਚੋਣਾਂ ਵੀ ਜਿਹੜੀਆਂ ਪੰਜਾਬ ਵਿੱਚ ਡਿਊ ਚੱਲ ਰਹੀਆਂ ਸੀਗੀਆਂ ਤੇ ਹੁਣ ਇੱਕ ਲੈਟਰ ਦੀ ਕਾਪੀ ਹੈ ਜਿਹੜੀ news18 ਕੋਲੇ ਮੌਜੂਦ ਹੈ, ਉਸ ਦੇ ਵਿੱਚ ਬਕਾਇਦਾ ਮੈਂਸ਼ਨ ਕੀਤਾ ਗਿਆ ਹੈ। ਇਹ ਲੈਟਰ ਹੈ ਜਿਹੜੀ ਸਪੈਸ਼ਲ ਸੈਕਟਰੀ ਹੈ ਪੰਜਾਬ ਸਰਕਾਰ ਦੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਵਿਭਾਗ ਦੇ, ਉਹਨਾਂ ਨੇ ਜਿਹੜੇ ਏਡੀਸੀ।